ਇੱਕ ਛੋਟਾ ਜਿਹਾ ਪਛੜਿਆ ਜਿਹਾ ਪਿੰਡ ਆ। ਉਸ ਪਿੰਡ ਦੇ ਵਿੱਚ ਬਹੁਤ ਘੱਟ ਲੋਕ ਆ ਜਿਹੜੇ ਪੜ੍ਹੇ ਆ। ਬਹੁਤ ਘੱਟ ਲੋਕ ਕੀ, ਸਿਰਫ ਇੱਕ ਦੋ ਜਣੇ ਪੜ੍ਹੇ ਆ। ਉਸ ਪਿੰਡ ਦੇ ਵਿੱਚ ਜਿਹੜੇ ਬੱਚੇ ਨੇ, ਖਾਸ ਕਰਕੇ ਕੁੜੀਆਂ, ਉਹ ਬਿਲਕੁਲ ਵੀ ਸਕੂਲ ਨਹੀਂ ਜਾਂਦੀਆਂ ਤੇ ਆਪਣੀਆਂ ਮਾਵਾਂ ਦੇ ਨਾਲ ਘਰ ਦੇ ਕੰਮ ਕਰਾਉਂਦੀਆਂ। ਤੇ ਉਸ ਪਿੰਡ ਦੀਆਂ ਔਰਤਾਂ ਦੀ ਜਿਹੜੀ ਹਾਲਤ ਆ, ਮਾਨਸਿਕ ਹਾਲਤ ਉਹਨਾਂ ਦੀ ਇਹ ਬਣੀ ਹੋਈ ਆ ਵੀ ਕੁੜੀਆਂ ਹੋਣ, ਉਹਨਾਂ ਨੂੰ ਬਸ ਘਰ ਦੇ ਕੰਮ ਸਿਖਾਏ ਜਾਣ ਤੇ ਉਸ ਤੋਂ ਬਾਅਦ ਟਾਈਮ ਨਾਲ ਉਹਨਾਂ ਦਾ ਵਿਆਹ ਕਰਕੇ ਤੋਰ ਦਿੱਤਾ ਜਾਵੇ। ਤੇ ਮੁੰਡੇ ਆ ਜਿਹੜੇ ਉਸ ਪਿੰਡ ਦੇ, ਉਹ ਵੀ ਆਪਣੇ ਪਿਤਾ ਪੁਰਖੀ ਕੰਮਾਂ ਦੇ ਵਿੱਚ ਲੱਗੇ ਰਹਿੰਦੇ ਆ। ਪਿੰਡ ਦੇ ਲੋਕਾਂ ਕੋਲ ਕੋਈ ਬਹੁਤੀ ਜ਼ਮੀਨ ਨਹੀਂ ਹੈਗੀ। ਉਸ ਪਿੰਡ ਦਾ ਇੱਕ ਮੁੰਡਾ ਜਿਹਦਾ ਨਾਮ ਰਾਮ ਹੈ। ਰਾਮ ਪੜ੍ਹ ਲਿਖਦਾ, ਸ਼ਹਿਰ ਦੇ ਵਿੱਚ ਉਹ ਅੱਗੇ ਪੜ੍ਹਾਈ ਕਰਦਾ ਤੇ ਲੋਕ ਉਹਦੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਰਾਮ ਦੀ ਪੜ੍ਹਾਈ ਪੂਰੀ ਹੁੰਦੀ ਆ ਤੇ ਉਹਨੂੰ ਇੱਕ ਨੌਕਰੀ ਮਿਲ ਜਾਂਦੀ ਆ ਤੇ ਸ਼ਹਿਰ ਦੇ ਵਿੱਚ ਹੀ ਉਹ ਨੌਕਰੀ ਕਰਨ ਲੱਗ ਜਾਂਦਾ। ਨੌਕਰੀ ਤੋਂ ਬਾਅਦ ਗੱਲ ਆਉਂਦੀ ਆ ਵਿਆਹ ਦੀ ਤੇ ਉੱਥੇ ਹੀ ਉਹਨੂੰ ਇੱਕ ਪੜ੍ਹੀ ਲਿਖੀ ਕੁੜੀ ਮਿਲਦੀ ਆ ਤੇ ਉਹਨਾਂ ਨੂੰ ਲੱਗਦਾ ਹਨਾ ਵੀ ਅਸੀਂ ਦੋਨੋਂ ਇੱਕ ਦੂਜੇ ਦੇ ਲਾਇਕ ਆ, ਸਾਨੂੰ ਇੱਕ ਦੂਜੇ ਨੂੰ ਅਸੀਂ ਸਮਝਦੇ ਆ ਤੇ ਸਾਨੂੰ ਕੋਈ ਦਿੱਕਤ ਨਹੀਂ ਆਊਗੀ ਅੱਗੇ ਜਾ ਕੇ। ਚਲੋ, ਉਹ ਪਸੰਦ ਕਰਦਾ ਤੇ ਵਿਆਹ ਦੀ ਗੱਲ ਕਰਦਾ। ਜਦੋਂ ਉਹ ਆਪਣੀ ਮਾਂ ਦੇ ਨਾਲ ਉਸ ਕੁੜੀ ਨਾਲ ਵਿਆਹ ਦੀ ਗੱਲ ਕਰਦਾ ਤਾਂ ਉਹਦੀ ਮਾਂ ਕਹਿੰਦੀ, ਪੁੱਤ, ਸ਼ਹਿਰ ਦੀ ਕੁੜੀ ਨਾਲ ਤੂੰ ਵਿਆਹ ਕਰਵਾਉਣ ਜਾ ਰਿਹਾ, ਪੜ੍ਹੀ ਲਿਖੀ ਨਾਲ, ਵੀ ਆਪਣੇ ਪਿੰਡ 'ਚ ਤਾਂ ਕੋਈ ਪੜ੍ਹਿਆ ਲਿਖਿਆ ਨਹੀਂ, ਵੀ ਪੜ੍ਹੀ ਲਿਖੀ ਕੁੜੀ ਕੀ ਪਤਾ ਇੱਥੇ ਪਿੰਡ 'ਚ ਆ ਕੇ ਰਹੂਗੀ ਕਿ ਨਾ। ਉਹ ਕਹਿੰਦਾ, ਮਾਂ, ਕੁੜੀ ਨਾਲ ਮੇਰੀ ਗੱਲ ਹੋਈ ਆ, ਕੁੜੀ ਮੈਨੂੰ ਪਸੰਦ ਕਰਦੀ ਆ, ਉਹਨੂੰ ਪਿੰਡ ਦਾ ਮਾਹੌਲ ਪਸੰਦ ਆ, ਜੇ ਰਹੂਗੀ ਫੇਰ ਹੀ ਉਹ ਵਿਆਹ ਵਾਸਤੇ ਹਾਂ ਕਹਿ ਰਹੀ ਆ। ਚਲ ਉਹਦੀ ਮਾਂ ਆਪਣੇ ਪੁੱਤ ਦੀ ਖੁਸ਼ੀ ਲਈ ਹਾਂ ਕਹਿ ਦਿੰਦੀ ਆ ਤੇ ਉਹਨਾਂ ਦੇ ਘਰ ਦੇ ਵਿੱਚ ਮੁੰਡਾ ਰਾਮ ਤੇ ਉਹਦੀ ਭੈਣ ਜਿਹੜੀ ਉਹ ਤੋਂ ਛੋਟੀ ਹੁੰਦੀ ਆ ਤੇ ਇੱਕ ਉਹਦੀ ਮੰਮੀ ਹੁੰਦੀ ਆ। ਉਹਦਾ ਪਿਓ ਹੁੰਦਾ ਨਹੀਂ, ਛੋਟੇ ਹੁੰਦੇ ਦਾ ਗੁਜ਼ਰ ਗਿਆ ਹੁੰਦਾ। ਚਲੋ ਰਾਮ ਆ ਜਿਹੜਾ ਉਹ ਸ਼ਹਿਰ ਦੇ ਵਿੱਚ ਹੀ ਕੋਰਟ ਮੈਰਿਜ ਕਰਦਾ ਤੇ ਉਹਦੀ ਮਾਂ ਜਿਹੜੀ ਕਹਿੰਦੀ ਵੀ ਪੁੱਤ, ਤੂੰ ਨਾ ਬਸ ਵਿਆਹ ਕੇ ਘਰੇ ਲੈ ਆਈ ਨੂੰਹ ਨੂੰ ਤੇ ਆਪਾਂ ਪਿੰਡ ਦਾ ਇਕੱਠ ਨਹੀਂ ਕਰਦੇ। ਕਹਿੰਦੀ ਪਿੰਡ ਦੇ ਲੋਕਾਂ ਨੇ ਤਾਂ ਆਪਣੀ ਨੂੰਹ ਬਾਰੇ ਗੱਲਾਂ ਕਰਨੀਆਂ ਨੇ। ਚਲੋ ਰਾਮ ਆ ਜਿਹੜਾ ਉਹ ਆਪਣੀ ਮਾਂ ਨੂੰ ਸਮਝਾਉਂਦਾ, ਪਰ ਉਹਦੀ ਮਾਂ ਦੇ ਖਾਨੇ ਗੱਲ ਨਹੀਂ ਪੈਂਦੀ। ਉਹ ਕੋਰਟ ਮੈਰਿਜ ਕਰਾਉਂਦਾ ਤੇ ਉਸ ਤੋਂ ਬਾਅਦ ਆਪਣੇ ਜੋ ਹਨਾ ਧਾਰਮਿਕ ਰੀਤਾਂ ਅਨੁਸਾਰ ਉਹਦੀਆਂ ਹੁੰਦੀਆਂ ਨੇਗੀਆਂ, ਜੋ ਅਗਲਾ ਕਰਦਾ ਰਸਮ ਰਿਵਾਜ ਉਹ ਕਰਦਾ। ਤੇ ਚਲੋ ਆਪਣੀ ਮਾਂ ਤੇ ਭੈਣ ਨੂੰ ਲਿਜਾ ਕੇ ਆਪਣੇ ਘਰ ਵਾਲੀ, ਕੁੜੀ ਦਾ ਨਾਮ ਪ੍ਰੀਤ ਹੁੰਦਾ, ਪ੍ਰੀਤ ਨੂੰ ਵਿਆਹ ਕੇ ਲੈ ਆਉਂਦਾ। ਚਲੋ ਭਾਈ ਪ੍ਰੀਤ ਵਿਆਹ ਕੇ ਆਉਂਦੀ ਆ ਤੇ ਆਂਢ ਗੁਆਂਢ ਦੇ ਵਿੱਚ ਘੁਸਰ ਮੁਸਰ ਹੋਣੀ ਸ਼ੁਰੂ ਹੋ ਜਾਂਦੀ ਆ ਵੀ ਲੱਗਦਾ ਇਹਨਾਂ ਨੇ ਮੁੰਡਾ ਵਿਆਹ ਲਿਆ, ਵੀ ਚੁੱਪ ਕਰਕੇ ਹੀ ਵਿਆਹ ਲਿਆ। ਉਹ ਕਹਿੰਦੇ ਵੀ ਇਹ ਤਾਂ ਸਾਰੇ ਪਿੰਡ ਤੋਂ ਲਹਿਦੇ ਆ, ਵੀ ਪਹਿਲਾਂ ਇਹਨਾਂ ਨੇ ਮੁੰਡਾ ਪੜ੍ਹਾਇਆ, ਵੀ ਅੱਜ ਤੱਕ ਕਿਸੇ ਦਾ ਮੁੰਡਾ ਪੜ੍ਹਿਆ ਆਪਣੇ, ਵੀ ਐਵੇਂ ਖੇਖਣ ਜੇ ਪੜ੍ਹੇ ਲਿਖਿਆਂ ਵਾਲੇ, ਵੀ ਐਵੇਂ ਕਿਸੇ ਕੰਮ ਨਹੀਂ ਲਾਇਆ ਗਿਆ ਗਾ, ਲਹਿਦਾ ਆਇਆ ਪੜ੍ਹਨ ਵਾਲਾ। ਜਿਹੋ ਜਿਹੀ ਲੋਕਾਂ ਦੀ ਸੋਚ, ਲੋਕਾਂ ਨੇ ਉਹੋ ਜਿਹੀਆਂ ਗੱਲਾਂ ਕੀਤੀਆਂ। ਚਲੋ ਭਾਈ ਨੂੰਹ ਆ ਜਾਂਦੀ ਆ ਘਰ ਦੇ ਵਿੱਚ, ਰਸਮ ਰਿਵਾਜ ਕੀਤੇ ਜਾਂਦੇ ਆ ਤੇ ਆਂਢਣਾ ਗੁਆਂਢਣਾ ਬਹਾਨੇ ਨਾਲ ਆਉਂਦੀਆਂ ਤੇ ਆ ਕੇ ਪ੍ਰੀਤ ਦੀ ਸੱਸ ਕੋਲ ਬਹਿੰਦੀਆਂ। ਉਹਨੂੰ ਕਹਿੰਦੀਆਂ, ਕੁੜੇ ਭੈਣੇ, ਤੂੰ ਮੁੰਡਾ ਵਿਆਹ ਲਿਆ ਤੇ ਕਿਸੇ ਨੂੰ ਸੱਦਿਆ ਵੀ ਨਹੀਂ। ਤੇ ਉਹ ਕਹਿੰਦੀ ਵੀ ਵੈਸੇ ਨਹੀਂ ਸੱਦਿਆ, ਵੀ ਇਕੱਠ ਕਰਨ 'ਚ ਕੀ ਆ ਹਨਾ, ਮੇਰਾ ਮੁੰਡਾ ਪੜ੍ਹਿਆ ਲਿਖਿਆ, ਉਹ ਕਹਿੰਦਾ ਵੀ ਜ਼ਿਆਦਾ ਇਕੱਠ ਨਹੀਂ ਕਰਨਾ।
ਚੱਲ ਫਿਰ ਤੇਰੀ ਨੂੰਹ ਤਾਂ ਦਿਖਾ ਦੇ। ਪਰ ਭੈਣੇ, ਤੇਰੀ ਨੂੰਹ ਤਾਂ ਸ਼ਹਿਰ ਦੀ ਆ, ਉਹ ਕਿੱਥੋਂ ਬਾਹਰ ਨਿਕਲਦੀ ਹੋਊ? ਸ਼ਹਿਰ ਵਾਲੀਆਂ ਕੁੜੀਆਂ ਨੂੰ ਕਿੱਥੇ ਪਿੰਡਾਂ ਵਾਲੀਆਂ ਕੁੜੀਆਂ ਵਰਗੇ ਸੰਸਕਾਰ ਪਤਾ ਨੇ। ਨਾਲੇ ਮੈਂ ਸੁਣਿਆ ਤੇਰੀ ਨੂੰਹ ਪੜ੍ਹੀ ਲਿਖੀ ਆ। ਉਹ ਕਹਿੰਦੀ ਵੀ ਮੇਰਾ ਪੁੱਤ ਪੜ੍ਹਿਆ ਲਿਖਿਆ ਤੇ ਨੂੰਹ ਵੀ ਪੜ੍ਹੀ ਲਿਖੀ ਹੋਊ। ਬਚ ਕੇ ਰਹੀਂ, ਨੂੰਹਾਂ ਪੜ੍ਹੀਆਂ ਲਿਖੀਆਂ ਤੂੰ ਕਿੱਥੋਂ ਲੈ ਲਈ? ਤੂੰ ਤਾਂ ਸਾਰੀ ਉਮਰ ਕੰਮ ਕਰਿਆ ਸੀ, ਕਿੱਥੋਂ ਇਹਨੇ ਕੰਮ ਕਰਨਾ? ਇਹ ਤਾਂ ਅੰਦਰ ਵੜੀ ਰਿਹਾ ਕਰੂ। ਤੇ ਚਲੋ ਭਾਈ, ਪ੍ਰੀਤ ਦੀ ਸੱਸ ਰਾਮ ਦੀ ਮਾਂ ਦੇ ਦਿਮਾਗ 'ਚ ਗੱਲ ਆ ਜਿਹੜੀ, ਕਹਿੰਦੇ ਹੁੰਦੇ ਆ ਕੋਈ ਵੀ ਪੁੱਠੀ ਗੱਲ ਆ ਨਾ ਸਾਡੇ ਦਿਮਾਗ ਦੇ ਵਿੱਚ ਛੇਤੀ ਘਰ ਕਰਦੀ ਆ। ਤੇ ਰਾਮ ਦੀ ਮਾਂ ਵੀ ਲੱਗ ਗਈ ਸੋਚਣ। ਉਹ ਸੋਚਦੀ ਵੀ ਆਂਢਣਾ ਗੁਆਂਢਣਾ ਮੇਰੀਆਂ ਠੀਕ ਕਹਿੰਦੀਆਂ ਨੇ, ਵੀ ਚਲੋ ਜੇ ਹਨਾ ਪੜ੍ਹਿਆ ਲਿਖਿਆ ਸੀ, ਨੌਕਰੀ ਕਰਦਾ ਸੀ, ਪਿੰਡ ਦੀ ਕੁੜੀ ਵਿਆਹ ਲਿਆਉਂਦਾ, ਰਹਿਣਾ ਤਾਂ ਕੁੜੀ ਨੇ ਮੇਰੇ ਕੋਲ ਹੀ ਸੀ, ਵੀ ਮੇਰੇ ਨਾਲ ਇਹ ਕਿੱਥੋਂ ਰਹਿ ਲੂਗੀ, ਕਿੱਥੋਂ ਇਹਨੇ ਕੰਮ ਕਰਨੇ ਨੇ। ਤਾਂ ਚਲੋ ਆਂਢਣਾ ਗੁਆਂਢਣਾ ਉਹਨੂੰ ਦੇਖਣ ਜਾਂਦੀਆਂ ਅੰਦਰ ਕਮਰੇ ਦੇ ਵਿੱਚ, ਤੇ ਉਹ ਉਹਨਾਂ ਦੇ ਪੈਰੀਂ ਹੱਥ ਲਾਉਂਦੀ ਆ, ਸਤਿ ਸ਼੍ਰੀ ਅਕਾਲ ਬੁਲਾਉਂਦੀ ਆ। ਚਲੋ ਉਹਦੇ ਵੱਲ ਵੇਖਦੀਆਂ ਨੇਗੀਆਂ ਤੇ ਵੇਖ ਕੇ ਬਾਹਰ ਆ ਕੇ ਕਹਿੰਦੀਆਂ, ਸੋਹਣੀ ਆਊਂ ਤਾਂ ਤੇਰੀ ਨੂੰਹ, ਪੈਰੀਂ ਹੱਥ ਵੀ ਲਾਉਂਦੀ ਆ, ਤੇ ਚੱਲ ਕੀ ਪਤਾ ਭੈਣੇ ਤੁਹਾਡੇ ਘਰੇ ਕੱਟ ਹੀ ਜੇ, ਪਰ ਸਾਨੂੰ ਨਹੀਂ ਲੱਗਦਾ ਵੀ ਕੱਟ ਜੂ, ਸ਼ਹਿਰ ਵਾਲੀ ਕਿੱਥੇ ਰਹਿਣੀ ਆ। ਜਾਂਦੀ ਜਾਂਦੀਆਂ ਫੇਰ ਅੱਗ ਜਿਹੀ ਸੁੱਟ ਜਾਂਦੀਆਂ ਨੇ। ਤੇ ਚਲੋ ਰਾਮ ਦੀ ਮਾਂ ਚਿੰਤਾ ਦੇ ਵਿੱਚ ਹਨਾ ਆਪਦੀ ਧੀ ਕੋਲ ਕਹਿੰਦੀ ਆ ਵੀ ਤੇਰੇ ਭਰਾ ਨੇ ਤਾਂ ਵਿਆਹ ਕਰਾਉਣ ਵੇਲੇ ਸੋਚਿਆ ਹੀ ਨਹੀਂ ਵੀ ਆਪਾਂ ਜੇ ਨਹੀਂ ਰੋਕਿਆ ਹਨਾ, ਵੀ ਇਹਦਾ ਮਤਲਬ ਲੋਕ ਜਿਹੜੀਆਂ ਗੱਲਾਂ ਕਰਦੇ ਆ ਕਿਤੇ ਸਹੀ ਨਾ ਹੋ ਜਾਣ। ਪਰ ਜਿਹੜੀ ਰਾਮ ਦੀ ਭੈਣ ਸੀ, ਭਾਵੇਂ ਕਿ ਉਹ ਪੜ੍ਹੀ ਲਿਖੀ ਨਹੀਂ ਸੀ, ਉਹਦਾ ਆਪਦੇ ਭਰਾ ਦੀਆਂ ਗੱਲਾਂ ਦਾ ਉਹਦੇ ਤੇ ਅਸਰ ਸੀਗਾ। ਉਹ ਆਪਦੀ ਮਾਂ ਨੂੰ ਕਹਿੰਦੀ ਵੀ ਮਾਂ, ਤੂੰ ਕਿਸੇ ਦੇ ਪਿੱਛੇ ਲੱਗ ਕੇ ਨਾ ਆਪਦਾ ਘਰ ਨਾ ਖਰਾਬ ਕਰ ਲਈਂ, ਮੇਰਾ ਇੱਕੋ ਇੱਕ ਭਰਾ ਹਨਾ ਵਧੀਆ ਕਮਾਉਂਦਾ, ਵੀ ਆਂਢ ਗੁਆਂਢ ਨਹੀਂ ਜਰਦਾ ਹੁੰਦਾ ਜਦੋਂ ਕੋਈ ਤਰੱਕੀ ਕਰਦਾ, ਤੂੰ ਇਹਨਾਂ ਗੱਲਾਂ ਨੂੰ ਛੱਡ ਦੇ। ਚਲੋ ਆਪਦੀ ਧੀ ਦੀਆਂ ਗੱਲਾਂ ਸੁਣ ਕੇ ਉਹਦਾ ਮਨ ਉੱਧਰ ਨੂੰ ਹੋ ਜਾਂਦਾ। ਤੇ ਇੱਕ ਦਿਨ ਭਾਈ ਚਲੋ ਪਿੰਡ ਦੇ ਵਿੱਚੋਂ ਹਨਾ ਰਾਮ ਆਪਣੇ ਘਰ ਵਾਲੀ ਨੂੰ ਲੈ ਕੇ ਆਉਂਦਾ। ਹੁਣ ਰਾਮ ਹੀ ਅਜਿਹਾ ਸੀ ਜਿਹਦੇ ਕੋਲੇ ਮੋਟਰਸਾਈਕਲ ਸੀ, ਦੂਜੇ ਪਿੰਡ ਦੇ ਲੋਕ ਤਾਂ ਬੱਚੇ ਸੀ ਜਿਹੜੇ ਸਾਈਕਲਾਂ ਸੂਕਲਾਂ ਤੇ ਫਿਰਦੇ ਰਹਿੰਦੇ ਸੀ, ਨਾ ਹੀ ਉਹ ਬਾਹਲਾ ਜਾਂਦੇ ਸੀ ਬਾਹਰ। ਚਲੋ ਜਦੋਂ ਉਹ ਲੈ ਕੇ ਆਉਂਦਾ ਤਾਂ ਸੱਥ ਜਿਹੀ ਦੇ ਵਿੱਚ ਬੰਦੇ ਜਿਹੇ ਬੈਠੇ ਹੁੰਦੇ ਆ ਤੇ ਕਹਿੰਦੇ, ਲੈ ਰਾਮ ਦਾ ਵਿਆਹ ਹੋ ਗਿਆ, ਪਤਾ ਵੀ ਨਹੀਂ ਲੱਗਿਆ। ਬੰਦਿਆਂ 'ਚ ਵੀ ਉਹੀ ਖੁੰਡ ਚਰਚਾ, ਵਿਆਹ ਤਾਂ ਕਹਿੰਦੇ ਲਿਆਇਆ, ਦੱਸਣਾ ਕੀ ਸੀ, ਇਕੱਠ ਕੀ ਕਰਨਾ ਸੀ, ਸ਼ਹਿਰ ਵਾਲੀ ਆ, ਹੁਣ ਸ਼ਹਿਰ ਵਾਲੀ ਪਿੰਡ ਦੇ ਲੋਕਾਂ ਨੂੰ ਕਿੱਥੇ ਪਸੰਦ ਕਰਦੀ ਆ। ਚਲੋ ਉਹੀ ਖੁੰਡ ਚਰਚਾ ਚੱਲੀ ਵੀ ਸ਼ਹਿਰ ਵਾਲੀ ਲਿਆਂਦੀ ਐਵੇਂ, ਬੰਸੋ ਨੇ ਤਾਂ ਗਲਤ ਕੰਮ ਕੀਤਾ, ਬੰਸੋ ਨੂੰ ਕਿੱਥੋਂ ਰੋਟੀਆਂ ਦੇ ਦੂਗੀ। ਉਹੀ ਚਰਚਾ ਚੱਲਦੀ ਚੱਲਦੀ ਫੇਰ ਬੰਸੋ ਕੇ ਘਰੇ ਪਹੁੰਚ ਜਾਂਦੀ ਆ। ਕੋਈ ਨਾ ਕੋਈ ਆਂਢਣ ਗੁਆਂਢਣ ਆ ਕੇ ਦੱਸਦੀ ਆ ਵੀ ਭਾਈ ਪਿੰਡ ਦੇ ਬੰਦੇ ਵੀ ਗੱਲਾਂ ਕਰਦੇ ਆ ਵੀ ਸਿਆਣਿਆਂ ਦੀਆਂ ਕਹੀਆਂ ਗੱਲਾਂ ਦਾ ਨਾ ਮਗਰੋਂ ਪਤਾ ਲੱਗਦਾ ਗਾ ਤੇ ਵੀ ਤੈਨੂੰ ਪਛਤਾਉਣਾ ਪਊਗਾ। ਤੇ ਚਲੋ ਬੰਸੋ ਆ ਜਿਹੜੀ ਉਹ ਲੋਕਾਂ ਦੀਆਂ ਗੱਲਾਂ ਸੁਣ ਕੇ ਉੱਧਰ ਹੋ ਜਾਂਦੀ ਤੇ ਆਪਦੇ ਪੁੱਤ ਨੂੰ ਕਹਿੰਦੀ, ਪੁੱਤ ਤੈਨੂੰ ਦੇਖ ਮੈਂ ਪੜ੍ਹਾਈ ਲਿਖਾਈ ਤੋਂ ਨਹੀਂ ਰੋਕਿਆ ਸੀ, ਨੌਕਰੀ ਤੋਂ ਨਹੀਂ ਰੋਕਿਆ ਸੀ, ਪਰ ਵਿਆਹ ਕਰਾਉਣ ਵੇਲੇ ਸੋਚ ਲੈਂਦਾ, ਆਪਣੇ ਘਰੇ ਸ਼ਹਿਰ ਦੀ ਕੁੜੀ ਨਹੀਂ ਚੱਲਣੀ। ਉਹ ਕਹਿੰਦਾ, ਮਾਂ ਹੁਣ ਤਾਂ ਮੈਂ ਵਿਆਹ ਲਿਆ ਆ, ਕੋਈ ਗੱਲ ਨਹੀਂ, ਜੇ ਇਹਨੂੰ ਕੰਮ ਨਾ ਆਉਂਦਾ ਹੋਇਆ ਤੂੰ ਹੌਲੀ ਹੌਲੀ ਸਿਖਾ ਲਈਂ।
ਪ੍ਰੀਤ ਨੂੰ ਇਹ ਗੱਲਾਂ ਦੀ ਭਿਣਕ ਲੱਗਦੀ ਰਹਿੰਦੀ ਸੀ। ਜਦੋਂ ਵੀ ਘੁਸਰ-ਮੁਸਰ ਹੁੰਦੀ ਜਾਂ ਕੋਈ ਕੁਛ ਕਹਿੰਦਾ ਤਾਂ ਉਹਨੂੰ ਅੰਦਰ ਬੈਠੀ ਨੂੰ ਸੁਣ ਜਾਂਦਾ ਸੀ, ਪਰ ਉਹਨੂੰ ਇਹ ਲੱਗਦਾ ਹੁੰਦਾ ਸੀ ਵੀ ਮੈਂ ਬੋਲਾਂ ਨਾ, ਬੋਲਦੀ ਨਹੀਂ ਸੀ। ਪਰ ਉਹਨੂੰ ਕੰਮ ਸੱਚੀ ਕੋਈ ਨਹੀਂ ਆਉਂਦਾ ਹੁੰਦਾ। ਉਹ ਸੋਚਦੀ ਆ ਵੀ ਮੈਂ ਕਿਵੇਂ ਆਪਣੇ ਸਹੁਰੇ ਪਰਿਵਾਰ ਦਾ ਦਿਲ ਜਿੱਤਾਂ। ਚਲੋ ਉਹ ਨਾ ਕੀ ਕਰਦੀ ਆ, ਦੇਖਦੀ ਆ ਹਨਾ, 2-3 ਦਿਨ ਉਹ ਇਹ ਦੇਖਦੀ ਆ ਵੀ ਉਹਦੀ ਜਿਹੜੀ ਨਣਦ ਆ ਉਹ ਤੌੜੀ ਚੱਕ ਕੇ ਬਾਹਰ ਖੂਹ ਤੋਂ ਪਾਣੀ ਭਰ ਕੇ ਲਿਆਉਂਦੀ ਆ। ਤੇ ਇੱਕ ਦਿਨ ਉਹ ਉੱਠਦੀ ਆ, ਉੱਠ ਕੇ ਤੌੜੀ ਚੱਕ ਲੈਂਦੀ ਆ ਤੇ ਜਦੋਂ ਉਹ ਪਾਣੀ ਲੈਣ ਜਾਂਦੀ ਆ ਤਾਂ ਉਹਦੀ ਨਣਦ ਆਉਂਦੀ ਆ ਤੇ ਉਹ ਕਹਿੰਦੀ, ਭਾਬੀ ਭਾਬੀ ਕੀ ਕਰਦੇ ਹੋ? ਕਹਿੰਦੀ, ਰਾਣੀ ਮੈਂ ਤਾਂ ਨਾ ਪਾਣੀ ਲੈਣ ਚੱਲੀ ਸੀ। ਉਹ ਕਹਿੰਦੀ, ਭਾਬੀ ਤੈਨੂੰ ਕਿਹੜਾ ਪਤਾ ਵੀ ਪਾਣੀ ਆਪਾਂ ਕਿੱਥੋਂ ਲਿਆਉਣੇ ਆ, ਨਾਲੇ ਤੂੰ ਸ਼ਹਿਰ ਦੀ ਪੜ੍ਹੀ ਲਿਖੀ, ਤੂੰ ਕਿੱਥੋਂ ਤੌੜੀ ਪਾਣੀ ਵਾਲੀ ਚੱਕ ਲੇਂਗੀ? ਕਹਿੰਦੀ ਵੀ ਨਹੀਂ, ਜੇ ਮੈਂ ਕੰਮ ਕਰਨ ਸਿੱਖੂੰਗੀ ਫੇਰ ਹੀ ਕਰੂੰਗੀ। ਉਹ ਕਹਿੰਦੀ, ਚੱਲ ਐਂ ਕਰ, ਜੇ ਤੈਨੂੰ ਕੰਮ ਕਰਨ ਦਾ ਸ਼ੌਂਕ ਆ ਨਾ, ਤੂੰ ਮੇਰੇ ਨਾਲ ਚੱਲ, ਮੈਂ ਤੇਰੇ ਨਾਲ ਚੱਲਦੀ ਆ। ਚਲੋ ਉਹ ਵੀ ਤੌੜੀ ਚੱਕ ਲੈਂਦੀ ਆ ਤੇ ਉਹ ਇੱਕ ਬਾਲਟੀ ਚੱਕ ਲੈਂਦੀ ਆ ਤੇ ਖੂਹ 'ਤੇ ਜਾਂਦੀਆਂ ਨੇ। ਨਣਦ ਭਰਜਾਈ ਗੱਲਾਂ ਕਰਦੀਆਂ ਜਾਂਦੀਆਂ ਤੇ ਪ੍ਰੀਤ ਨੂੰ ਵੀ ਪਿੰਡ ਦਾ ਮਾਹੌਲ ਵਧੀਆ ਲੱਗਦਾ। ਚਲੋ ਉਹ ਪਾਣੀ ਭਰ ਕੇ ਆ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਅਗਲੇ ਦਿਨ ਹਨਾ ਜਦੋਂ ਘਰ ਦੇ ਕੰਮਾਂ ਦੀ ਵਾਰੀ ਆਉਂਦੀ ਆ, ਉਹ ਸੋਚਦੀ ਆ ਵੀ ਮੇਰੇ ਕੋਲੇ ਕੰਮ ਨੂੰ ਹਨਾ ਵੀ ਊਂ ਤਾਂ ਕੋਈ ਕੰਮ ਹੁੰਦਾ ਨਹੀਂ ਤੇ ਮੈਨੂੰ ਖਾਣਾ ਵੀ ਨਹੀਂ ਬਣਾਉਣਾ ਆਉਂਦਾ, ਵੀ ਮੈਂ ਕੀ ਬਣਾਵਾਂ, ਵੀ ਮੈਂ ਘਰਦਿਆਂ ਦਾ ਦਿਲ ਤਾਂ ਜਿੱਤਣਾ ਹੀ ਆ। ਉਹ ਸੋਚਦੀ ਆ ਵੀ ਮੇਰੇ ਵਿਆਹ ਤੋਂ ਪਹਿਲਾਂ ਮੇਰੇ ਕੋਲ ਇੱਕ ਰੈਸਪੀ ਬੁੱਕ ਸੀ ਤੇ ਉਹ ਮੈਂ ਨਾਲ ਵੀ ਲਿਆਈ ਆ। ਉਹ ਨਾ ਆਪਣੀ ਅਲਮਾਰੀ ਵੇਖਦੀ ਆ ਤੇ ਰੈਸਪੀ ਬੁੱਕ ਕੱਢਦੀ ਆ ਉਹ 'ਚੋਂ। ਉਹਨੂੰ ਦੇਖ ਕੇ ਉਹ ਕੋਸ਼ਿਸ਼ ਕਰਦੀ ਆ ਵੀ ਮੈਂ ਖਾਣਾ ਬਣਾਵਾਂ। ਜਦੋਂ ਉਹ ਰਸੋਈ 'ਚ ਜਾਂਦੀ ਆ, ਉਹਦੀ ਸੱਸ ਘਰੇ ਨਹੀਂ ਹੁੰਦੀ ਤੇ ਉਹਦੀ ਸੱਸ ਆ ਜਾਂਦੀ ਆ ਬਾਹਰੋਂ, ਇੰਨੇ ਰਸੋਈ 'ਚ ਖੜੀ ਦੀ ਜਦੋਂ ਦੇਖਦੀ ਆ ਤੇ ਉਹਨੂੰ ਕਹਿੰਦੀ, ਕੀ ਕਰਦੀ ਆ ਪ੍ਰੀਤ? ਉਹ ਕਹਿੰਦੀ ਵੀ ਮੰਮੀ ਮੈਂ ਸੋਚਦੀ ਸੀ ਵੀ ਤੁਹਾਡੇ ਲਈ ਕੁਝ ਖਾਣ ਨੂੰ ਬਣਾ ਦਿਆਂ। ਕਹਿੰਦੀ, ਤੂੰ ਸ਼ਹਿਰ ਦੀ ਪੜ੍ਹੀ ਲਿਖੀ ਕੁੜੀ ਆ, ਕਦੇ ਖਾਣਾ ਬਣਾਇਆ? ਕਹਿੰਦੀ, ਨਹੀਂ ਮੰਮੀ ਮੈਂ ਬਣਾਇਆ ਤਾਂ ਹੈ ਨਹੀਂ, ਪਰ ਮੇਰੇ ਕੋਲ ਨਾ ਇੱਕ ਕਿਤਾਬ ਆ, ਉਹ 'ਤੇ ਲਿਖਿਆ ਹੋਇਆ ਵੀ ਕਿਹੜੀ ਚੀਜ਼ ਕਿਵੇਂ ਬਣਾਉਣੀ ਆ, ਮੈਂ ਬਣਾਉਣ ਦੀ ਕੋਸ਼ਿਸ਼ ਕਰਦੀ ਸੀ। ਕਹਿੰਦੀ, ਰਹਿਣ ਦੇ, ਐਵੇਂ ਕੁਛ ਨਾ ਕੁਛ ਖਰਾਬ ਕਰੇਂਗੀ, ਮੈਂ ਤਾਂ ਆਪੇ ਬਣਾ ਲੂੰ। ਉਹ ਕਹਿੰਦੀ, ਮੰਮੀ ਜੇ ਮੈਂ ਬਣਾਉਂਗੀ ਨਹੀਂ ਤਾਂ ਸਿੱਖੂੰ ਕਿਵੇਂ? ਕਹਿੰਦੀ, ਫਿਰ ਆਪਦੇ ਪੇਕੀ ਸਿੱਖਣਾ ਸੀ। ਉਹ ਕਹਿੰਦੀ ਵੀ ਮੰਮੀ ਹੁਣ ਜਿਹੋ ਜਿਹਾ ਸਾਡਾ ਮਾਹੌਲ ਸੀ ਹਨਾ, ਮੈਂ ਨਹੀਂ ਸਿੱਖੀ, ਵੀ ਹੁਣ ਸਿੱਖ ਸਕਦੀ ਹਾਂ। ਚਲ ਭਈ ਉਹਦੀ ਸੱਸ ਕਹਿੰਦੀ, ਜਾ ਵਗ ਜਾ, ਮੈਂ ਤਾਂ ਆਪੇ ਬਣਾ ਲੂੰ। ਪ੍ਰੀਤ ਨਾ ਉਦਾਸ ਜਿਹੇ ਹੋ ਕੇ ਅੰਦਰ ਆ ਜਾਂਦੀ ਆ ਤੇ ਉਸ ਤੋਂ ਬਾਅਦ ਉਹ ਸੋਚਦੀ ਆ ਵੀ ਹਾਰ ਤਾਂ ਨਹੀਂ ਮੈਂ ਮੰਨਣੀ। ਇੰਨੇ ਉਹਦੀ ਨਣਦ ਉਹਦੇ ਕੋਲ ਆ ਜਾਂਦੀ ਆ। ਉਹ ਕਹਿੰਦੀ ਵੀ ਰਾਣੀ ਮੈਂ ਨਾ ਖਾਣਾ ਬਣਾਉਣਾ ਚਾਹੁੰਦੀ ਸੀਗੀ, ਵੀ ਮੈਨੂੰ ਇਹ ਹੈ ਵੀ ਮੈਂ ਖਾਣਾ ਬਣਾ ਕੇ ਘਰਦਿਆਂ ਦਾ ਦਿਲ ਜਿੱਤਾਂ, ਵੀ ਤੂੰ ਹੀ ਮੈਨੂੰ ਸਮਝਦੀ ਹੈ ਇਸ ਘਰ 'ਚ, ਵੀ ਤੇਰਾ ਭਰਾ ਵੀ ਕਹਿ ਦਿੰਦਾ ਵੀ ਤੈਨੂੰ ਕੰਮ ਕੁੰਮ ਤਾਂ ਨਹੀਂ ਤੇਰੇ ਤੋਂ ਹੋਣੇ, ਵੀ ਤੂੰ ਰਹਿਣ ਦੇ, ਕੰਮ ਕੁੰਮ ਨੂੰ ਕਿਸੇ ਨੂੰ ਹੱਥ ਨਾ ਲਾਈਂ। ਵੀ ਜੇ ਮੈਂ ਕੰਮ ਨੂੰ ਹੱਥ ਨਹੀਂ ਲਾਉਂਗੀ ਤੇ ਮੈਂ ਸਿੱਖੂੰਗੀ ਕਿਵੇਂ? ਤੇ ਉਹਦੀ ਨਣਦ ਕਹਿੰਦੀ, ਐਂ ਕਰ ਭਾਬੀ ਮੇਰੇ ਨਾਲ ਜਾ ਰਸੋਈ 'ਚ, ਖਾਣਾ ਮੈਂ ਬਣਾਉਣੀ ਆ ਤੇ ਨਾਮ ਲੈ ਦਿਆਂਗੇ ਤੇਰਾ ਵੀ ਭਾਬੀ ਨੇ ਬਣਾਇਆ। ਉਹ ਕਹਿੰਦੀ, ਨਹੀਂ ਬਣਾਉਣਾ ਨਹੀਂ ਤੂੰ, ਮੈਂ ਸਿੱਖਣਾ ਗਾ। ਉਹ ਕਹਿੰਦੀ, ਚੱਲ ਫਿਰ ਤੂੰ ਐਂ ਕਰ ਭਾਬੀ ਜੀ, ਤੁਸੀਂ ਐਂ ਕਰੋ, ਤੁਸੀਂ ਖਾਣਾ ਬਣਾਓ, ਮੈਂ ਤੁਹਾਡੀ ਮਦਦ ਕਰ ਦਿੰਦੀ ਆ। ਕੀ ਬਣਾਉਣਾ, ਚਲੋ ਹਨਾ ਸਾਰਾ ਕੁਛ ਦੱਸਦੀ ਰਹਿੰਦੀ ਆ ਵੀ ਆਪਾਂ ਆਹ ਸਬਜ਼ੀ ਬਣਾਉਣੀ ਆ, ਰਾਇਤਾ ਬਣਾ ਲਓ, ਨਾਲ ਰੋਟੀਆਂ ਬਣਾ ਲਓ। ਤੇ ਉਹਨੇ ਕਦੇ ਆਟਾ ਨਹੀਂ ਵਿਚਾਰੀ ਨੇ ਗੁੰਨਿਆ ਹੁੰਦਾ ਤੇ ਉਹ ਕਹਿੰਦੀ ਆਟਾ ਵੀ ਮੈਂ ਹੀ ਗੁੰਨਣਾ। ਤੇ ਉਹਦੀ ਨਣਦ ਕਹਿੰਦੀ ਵੀ ਨਹੀਂ, ਤੁਹਾਡੇ ਚੂੜਾ ਪਾਇਆ ਖਰਾਬ ਹੋ ਜੂ, ਆਟਾ ਮੈਂ ਗੁੰਨ ਦਿੰਦੀ ਆ। ਚੱਲ ਮੱਲੋ ਮੱਲੀ ਰਾਣੀ ਆਟਾ ਗੁੰਨ ਕੇ ਦੇ ਦਿੰਦੀ ਆ, ਸਬਜ਼ੀ ਉਹ ਬਣਾਉਂਦੀ ਆ ਤੇ ਜਦੋਂ ਨਾ ਉਹ ਤੜਕਾ ਲਾਉਂਦੀ ਆ ਤੇ ਤੜਕੇ ਦੀ ਬਹੁਤ ਸੋਹਣੀ ਸਮੈਲ ਆ ਜਿਹੜੀ ਉਹ ਰਸੋਈ ਦੇ ਵਿੱਚੋਂ ਆ ਰਹੀ ਹੁੰਦੀ ਆ।
ਤੇ ਉਸ ਤੋਂ ਬਾਅਦ ਉਹਦੀ ਸੱਸ ਜਦੋਂ ਵੇਖਦੀ ਆ, ਹਨਾ, ਨੱਕ ਨੂੰ ਚੜ੍ਹਦੀ ਆ ਉਹਦੇ ਸਮੈਲ, ਤੇ ਉਹ ਸੋਚਦੀ ਆ ਵੀ ਮੈਨੂੰ ਤਾਂ ਐਂ ਲੱਗਦਾ ਸੀ ਵੀ ਇਹਨੂੰ ਕੁਛ ਆਉਣਾ ਨਹੀਂ, ਵੀ ਇਹ ਤਾਂ ਸਮੈਲ ਤਾਂ ਵਧੀਆ ਆ ਰਹੀ ਆ। ਤੇ ਉੱਥੋਂ ਨਾ ਮੁੰਡਾ ਲੰਘਿਆ ਜਾਂਦਾ ਹੁੰਦਾ ਗੁਆਂਢੀਆਂ ਦਾ, ਉਹ ਵੜ ਜਾਂਦਾ। ਉਹ ਕਹਿੰਦਾ, ਤਾਈ, ਅੱਜ ਤੁਹਾਡੇ ਘਰੇ ਕੀ ਬਣਦਾ? ਅੱਜ ਤਾਂ ਤੁਹਾਡੀ ਰਸੋਈ ਚੋਂ ਬੜੀਆਂ ਲਪਟਾਂ ਵੱਜ ਰਹੀਆਂ ਨੇ। ਮੈਂ ਤਾਂ ਨਾ ਇਹ ਸੁੰਘ ਕੇ ਆ ਗਿਆ ਤੇ ਮੈਨੂੰ ਇਹ ਲੱਗਦਾ ਵੀ ਵਧੀਆ ਬਣਿਆ ਹੋਊ ਕੁਛ, ਮੈਂ ਤਾਂ ਖਾ ਕੇ ਜਾਊਂ। ਉਹੀ ਗੁਆਂਢੀਆਂ ਦਾ ਮੁੰਡਾ ਜਿਹੜਾ ਆਪਦੀ ਮਾਂ ਦੇ ਪਿੱਛੇ ਲੱਗ ਕੇ ਐਂ ਕਹਿੰਦਾ ਸੀਗਾ ਵੀ ਰਾਮ ਤਾਂ ਐਵੇਂ ਸ਼ਹਿਰ ਵਾਲੀ ਕੁੜੀ ਵਿਆਹ ਲਿਆਇਆ। ਚਲੋ ਭਾਈ, ਰਾਣੀ ਆ ਜਿਹੜੀ ਕਹਿੰਦੀ, ਮੇਰੀ ਭਾਬੀ ਨੇ ਖਾਣਾ ਬਣਾਇਆ, ਤੂੰ ਖਾ ਕੇ ਦੇਖੀਂ। ਚਲੋ ਉਹਨੂੰ ਕਹਿੰਦੀ ਬਹਿ ਜਾ, ਉਹ ਬਹਿ ਜਾਂਦਾ। ਇੰਨੇ ਨੂੰ ਪ੍ਰੀਤ ਸਾਰਾ ਖਾਣਾ ਤਿਆਰ ਕਰ ਲੈਂਦੀ ਆ ਤੇ ਸਾਰਿਆਂ ਨੂੰ ਪਾ ਕੇ ਖਾਣਾ ਦਿੰਦੇ ਆ। ਗੁਆਂਢੀਆਂ ਦਾ ਮੁੰਡਾ ਵੀ ਖਾਣਾ ਖਾਂਦਾ ਤੇ ਉਹ ਤਾਂ ਬੜੀ ਤਾਰੀਫ ਕਰਦਾ, ਕਹਿੰਦਾ ਵੀ ਇਹੋ ਜਿਹਾ ਖਾਣਾ ਤਾਂ ਮੈਂ ਖਾਧਾ ਹੀ ਨਹੀਂਗਾ। ਰਾਣੀ ਤੇ ਪ੍ਰੀਤ ਖੁਸ਼ ਹੋ ਜਾਂਦੀਆਂ। ਉਸ ਤੋਂ ਬਾਅਦ ਉਹਦੇ ਘਰ ਵਾਲਾ ਉਹਨੂੰ ਕਹਿੰਦਾ ਕਿ ਪ੍ਰੀਤ, ਮੈਂ ਤਾਂ ਤੈਨੂੰ ਸਮਝਦਾ ਹੀ ਨਹੀਂ ਸੀਗਾ, ਮੈਨੂੰ ਤਾਂ ਇਹ ਲੱਗਦਾ ਸੀ ਵੀ ਤੈਨੂੰ ਕੁਛ ਆਉਂਦਾ ਹੀ ਨਹੀਂ, ਤੂੰ ਤਾਂ ਬਹੁਤ ਸਵਾਦ ਖਾਣਾ ਬਣਾਇਆ। ਤੇ ਉਹਦੀ ਸੱਸ ਵੀ ਖੁਸ਼ ਹੋ ਜਾਂਦੀ ਆ, ਸ਼ਗਨ ਦਾ ਉਹਨੂੰ 500 ਰੁਪਈਆ ਦਿੰਦੀ ਆ ਤੇ ਉਹਨੂੰ ਕਹਿੰਦੀ ਆ ਵੀ ਜਿਉਂਦੀ ਵਸਦੀ ਰਹਿ ਧੀਏ, ਵੀ ਤੂੰ ਤਾਂ ਵਧੀਆ ਖਾਣਾ ਬਣਾਇਆ। ਚਲੋ ਉਸ ਤੋਂ ਬਾਅਦ ਇਸੇ ਤਰ੍ਹਾਂ ਹੈ ਨਾ ਜ਼ਿੰਦਗੀ ਹੈ ਜਿਹੜੀ ਉਹ ਲੀਹ 'ਤੇ ਚੜ੍ਹ ਜਾਂਦੀ ਆ। ਪਰ ਆਂਢਣਾ ਗੁਆਂਢਣਾ ਪਿੰਡ ਦੇ ਲੋਕ ਸੀ ਜਿਹੜੇ ਉਹਦੇ ਬਾਰੇ ਗੱਲਾਂ ਕਰਨੋਂ ਹਜੇ ਵੀ ਨਹੀਂ ਸੀ ਹਟੇ। ਕੋਈ ਨਾ ਕੋਈ ਗੱਲ ਉਹਨੂੰ ਰੋਜ਼ ਪਤਾ ਲੱਗ ਜਾਂਦੀ, ਕੋਈ ਆਂਢਣ ਗੁਆਂਢਣ ਸੁਣਾ ਜਾਂਦੀ ਵੀ ਪਿੰਡ 'ਚ ਤਾਂ ਤੇਰੇ ਬਾਰੇ ਐਂ ਗੱਲਾਂ ਕਰਦੇ, ਐਂ ਕਰਦੇ ਆ। ਤੇ ਉਹ ਸੋਚਦੀ ਆ ਵੀ ਇਹ ਪਿੰਡ ਇੰਨੀ ਪਛੜੀ ਸੋਚ ਦਾ, ਵੀ ਇਹਨਾਂ ਦੀ ਸੋਚ ਕਿਵੇਂ ਬਦਲੀ ਜਾਵੇ। ਉਹ ਨਾ ਬੈਠੀ ਹੁੰਦੀ ਹੈ ਚਿੰਤਾ ਦੇ ਵਿੱਚ ਤੇ ਉਹਦੀ ਨਣਦ ਆ ਜਾਂਦੀ ਆ। ਉਹ ਕਹਿੰਦੀ, ਹੁਣ ਤਾਂ ਮੇਰੀ ਭਾਬੀ ਨੂੰ ਖਾਣਾ ਵੀ ਬਣਾਉਣਾ ਆ ਗਿਆ, ਘਰ ਦੇ ਕੰਮ ਵੀ ਕਰਨਾ ਆ ਗਏ, ਹੁਣ ਮੇਰੀ ਭਾਬੀ ਨੂੰ ਕਾਹਦੀ ਚਿੰਤਾ? ਉਹ ਕਹਿੰਦੀ ਵੀ ਰਾਣੀ, ਮੈਨੂੰ ਜਿਹੜੀ ਚਿੰਤਾ ਸਭ ਤੋਂ ਵੱਡੀ ਇਸ ਗੱਲ ਦੀ ਆ ਵੀ ਇਸ ਪਿੰਡ ਦੇ ਲੋਕ ਦੂਜੇ ਦੀਆਂ ਗੱਲਾਂ ਕਰਦੇ ਆ। ਮੈਂ ਦੇਖ ਸਾਰਿਆਂ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕਰਦੀ ਆ। ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਦਿਲ ਜਿੱਤਿਆ, ਹੁਣ ਮੈਨੂੰ ਇਹ ਆ ਵੀ ਪਿੰਡ ਦੇ ਲੋਕ ਵੀ ਮੇਰੇ ਬਾਰੇ ਨੈਗੇਟਿਵ ਨਾ ਸੋਚਣ, ਵੀ ਮੈਂ ਉਹਨਾਂ ਦਾ ਦਿਲ ਜਿੱਤਾਂ। ਉਹ ਕਹਿੰਦੀ, ਭਾਬੀਏ, ਕਮਲੀਏ ਭਾਬੀਏ, ਤੂੰ ਕਿਹਦਾ ਕਿਹਦਾ ਦਿਲ ਜਿੱਤੇਂਗੀ? ਕਹਿੰਦੀ, ਲੋਕ ਤਾਂ ਹੁੰਦੇ ਜੈਲਸੀ ਕਰਨ ਨੂੰ ਆ। ਉਹ ਕਹਿੰਦੀ, ਨਹੀਂ, ਇਹੀ ਚੀਜ਼ ਤਾਂ ਮੈਂ ਚਾਹੁੰਦੀ ਆ ਵੀ ਇਹੀ ਆਪਾਂ ਖਤਮ ਕੀਤੀ ਜਾਵੇ। ਜੇ ਮੈਂ ਐਂ ਸੋਚਾਂ ਵੀ ਮੈਂ ਤਾਂ ਉਹਨਾਂ ਨੂੰ ਬੁਲਾਉਣਾ ਹੀ ਨਹੀਂ, ਉਹ ਮੈਨੂੰ ਜੈਲਸੀ ਕਰਦੇ ਆ, ਨਹੀਂ, ਮੈਂ ਚਾਹੁੰਦੀ ਆ ਵੀ ਪਿੰਡ ਦੇ ਵਿੱਚ ਕੁਝ ਬਦਲਾਅ ਹੋਵੇ। ਆਪਣਾ ਪਿੰਡ ਬਹੁਤ ਸੋਹਣਾ ਪਿੰਡ ਆ, ਬਹੁਤ ਸੋਹਣੇ ਸਾਫ਼ ਸੁਥਰੇ ਲੋਕ ਰਹਿੰਦੇ ਆ, ਪਰ ਉਹਨਾਂ ਦੀ ਸੋਚ ਆ ਜਿਹੜੀ ਬਹੁਤ ਛੋਟੀ ਆ। ਇਸ ਸੋਚ ਨੂੰ ਸਿਰਫ ਪੜ੍ਹਾਈ ਦੇ ਆਸਰੇ ਬਦਲਿਆ ਜਾ ਸਕਦਾ, ਜਾਂ ਦੂਜੀ ਔਰਤ ਪ੍ਰਤੀ ਦੂਜੀ ਔਰਤ ਦੀ ਸੋਚ ਉਦੋਂ ਬਦਲਦੀ ਆ ਜਦੋਂ ਉਹ ਖੁਦ ਕੰਮ ਕਰਨ ਲੱਗਦੀ ਆ। ਮੰਨ ਲਵੋ ਮੈਂ ਪੜ੍ਹੀ ਲਿਖੀ ਆ, ਜਿੰਨੀਆਂ ਵੀ ਅਨਪੜ੍ਹ ਔਰਤਾਂ ਹੋਣਗੀਆਂ ਉਹ ਮੇਰੇ ਨਾਲ ਸਹਿਮਤ ਨਹੀਂ ਹੋਣਗੀਆਂ, ਉਹਨਾਂ ਨੂੰ ਇਹੀ ਲੱਗੂ ਵੀ ਮੇਰੇ 'ਚ ਵਖਰੇਵਾਂ ਗਾ। ਪਰ ਜੇ ਉਹ ਕੁਝ ਨਾ ਕੁਝ ਆਪ ਸਿੱਖਣ, ਆਪਦੇ ਹੱਥੀਂ ਕਰਨ, ਤਾਂ ਉਹਨਾਂ ਦੇ ਵਿੱਚ ਵੀ ਆਤਮ ਵਿਸ਼ਵਾਸ ਆਊ। ਉਹ ਕਹਿੰਦੀ ਵੀ ਹੁਣ ਤੂੰ ਕਿਹੜੀ ਨਵੀਂ ਗੱਲ ਬਾਰੇ ਸੋਚ ਰਹੀ ਆ? ਕਹਿੰਦੀ, ਮੈਂ ਸੋਚ ਰਹੀ ਆ ਵੀ ਇਸ ਪਿੰਡ ਦੀਆਂ ਔਰਤਾਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਪੜ੍ਹਾਇਆ ਵੀ ਜਾਵੇ, ਕੁੜੀਆਂ ਜਿਹੜੀਆਂ ਉਹਨਾਂ ਨੂੰ ਪੜ੍ਹਾਇਆ ਜਾਵੇ ਤੇ ਉਹਨਾਂ ਨੂੰ ਹੱਥੀਂ ਕੰਮ ਵੀ ਸਿਖਾਏ ਜਾਣ, ਕਿਉਂਕਿ ਮੈਨੂੰ ਸਿਲਾਈ ਆਉਂਦੀ ਆ, ਮੈਨੂੰ ਪੇਂਟਿੰਗ ਵੀ ਆਉਂਦੀ ਆ, ਡਰਾਇੰਗ ਆਉਂਦੀ ਆ ਮੈਨੂੰ। ਚਲੋ ਘਰ ਦੇ ਕੰਮ ਨਹੀਂ ਆਉਂਦੇ ਸੀ, ਵੱਖਰੀ ਗੱਲ ਆ। ਤੇ ਨਾਲੇ ਤੈਨੂੰ ਕੀ ਕੁਛ ਆਉਂਦਾ? ਉਹ ਕਹਿੰਦੀ, ਮੈਨੂੰ ਸਾਰਾ ਕੁਛ ਹੀ ਆਉਂਦਾ, ਮੈਨੂੰ ਖਾਣਾ ਬਣਾਉਣਾ ਆਉਂਦਾ, ਸਿਲਾਈਆਂ ਬੁਣਨੀਆਂ ਆਉਂਦੀਆਂ। ਕਹਿੰਦੀ, ਫਿਰ ਐਂ ਕਰ ਆਪਾਂ ਦੋਨੋਂ ਜਾਣੀਆਂ ਘਰ ਘਰ ਜਾਵਾਂਗੇ, ਔਰਤਾਂ ਨੂੰ ਇਕੱਠੀਆਂ ਕਰਾਂਗੇ, ਆਪਾਂ ਉਹਨਾਂ ਨੂੰ ਹੱਥੀਂ ਕੰਮ ਕਰਨਾ ਸਿਖਾਵਾਂਗੇ। ਉਹ ਕਹਿੰਦੀ, ਭਾਬੀ ਤੂੰ ਕਾਹਨੂੰ ਪੰਗਾ ਲੈਣਾ ਪਿੰਡ ਦੇ ਲੋਕਾਂ ਨਾਲ, ਨਹੀਂ ਮੰਨਣੇ ਲੋਕ। ਉਹ ਕਹਿੰਦੀ, ਨਹੀਂ, ਮੈਂ ਹਾਰ ਮੰਨਣ ਵਾਲੀ ਹੈ ਨਹੀਂ। ਕਹਿੰਦੀ, ਮੈਂ ਪਿੰਡ ਦੇ ਲੋਕਾਂ ਦਾ ਦਿਲ ਜਿੱਤਣਾ, ਬਸ ਮੈਂ ਸੋਚ ਲਿਆ। ਚਲੋ ਭਈ, ਜਦੋਂ ਉਹ ਆਪਦੀ ਸੱਸ ਕੋਲ ਗੱਲ ਕਰਦੀ ਆ, ਉਹਦੀ ਸੱਸ ਕਹਿੰਦੀ, ਤੂੰ ਨਵੀਂ ਵਿਆਹੀ ਹੋ ਕੇ, ਸ਼ਹਿਰ ਦੀ ਹੋ ਕੇ ਪਿੰਡ ਘਰ ਘਰ ਤੁਰੀ ਫਿਰੇਂਗੀ। ਉਹ ਕਹਿੰਦੀ, ਮੰਮੀ ਕੁਛ ਨਹੀਂ ਹੁੰਦਾ। ਚਲੋ ਉਹਦੇ ਘਰ ਵਾਲੇ ਨਾਲ ਗੱਲ ਕੀਤੀ ਜਾਂਦੀ ਆ, ਉਹ ਵੀ ਇੱਕ ਵਾਰੀ ਤਾਂ ਇਹੀ ਕਹਿੰਦਾ ਵੀ ਤੂੰ ਰਹਿਣ ਦੇ, ਤੂੰ ਕੀ ਲੈਣਾ ਲੋਕਾਂ ਤੋਂ। ਪਰ ਜਦੋਂ ਉਹ ਜਿੱਦ ਪੈ ਜਾਂਦੀ ਆ, ਉਹ ਕਹਿੰਦੇ ਵੀ ਚੱਲ ਭਾਈ ਦੇਖ ਲਾ। ਉਹ ਆਪਦੀ ਨਣਦ ਨੂੰ ਲੈ ਕੇ ਘਰ ਘਰ ਜਾਂਦੀ ਆ ਤੇ ਜਦੋਂ ਤਾਂ ਉਹ ਘਰ ਜਾਂਦੀ ਆ, ਉਦੋਂ ਤਾਂ ਔਰਤਾਂ ਉਹਦਾ ਸਵਾਗਤ ਕਰਦੀਆਂ। ਤੇ ਜਦੋਂ ਉਹ ਕੁੜੀਆਂ ਨੂੰ ਹਨਾ ਕਹਿੰਦੀ ਆ ਵੀ ਭਾਈ ਕੁੜੀਆਂ ਨੂੰ ਭੇਜਿਓ, ਮੈਂ ਪੜ੍ਹਾਉਂਗੀ ਇਹਨਾਂ ਨੂੰ, ਡਰਾਇੰਗ ਵਗੈਰਾ, ਪੇਂਟਿੰਗ ਵਗੈਰਾ ਸਿਖਾਉਂਗੀ, ਅਸੀਂ ਪਿੰਡ ਦੀ ਸਾਂਝੀ ਜਗ੍ਹਾ ਤੇ ਇੱਕ ਔਰਤਾਂ ਨੂੰ ਬੁਲਾਇਆ ਕਰਾਂਗੇ, ਜਿਹੜੇ ਕੰਮ ਅਸੀਂ ਜਾਣਦੀਆਂ ਉਹ ਸਿਖਾਇਆ ਕਰਾਂਗੇ। ਤਾਂ ਜਿਹੜੀਆਂ ਬੁੜੀਆਂ ਉਹ ਕਹਿੰਦੀਆਂ, ਨਾ ਨਾ ਭਾਈ, ਤੂੰ ਆਪਦੀ ਪੜ੍ਹਾਈ ਆਪਦੇ ਕੋਲੇ ਰੱਖ, ਤੂੰ ਆ ਸ਼ਹਿਰ ਦੀ, ਸ਼ਹਿਰ ਦੇ ਲੋਕ ਹੀ ਪੜ੍ਹ ਲੈਂਦੇ ਹੋਣਗੇ, ਪਿੰਡ ਦੀਆਂ ਕੁੜੀਆਂ ਨਹੀਂ, ਅਸੀਂ ਨਹੀਂ ਪੜ੍ਹਾਉਣੀਆਂ, ਸਾਡੀਆਂ ਕੁੜੀਆਂ ਬਾਹਰ ਜਾਣਗੀਆਂ ਤੇ ਲੋਕ ਕੀ ਗੱਲਾਂ ਕਰਨਗੇ, ਅਸੀਂ ਨਹੀਂ ਕਿਸੇ ਤੋਂ ਗੱਲਾਂ ਕਰਾ ਸਕਦੇ, ਅਸੀਂ ਤਾਂ ਆਪਦੀਆਂ ਕੁੜੀਆਂ ਨੂੰ ਟਾਈਮ ਨਾਲ ਵਿਆਹੁਣਾ। ਉਹ ਕਹਿੰਦੀ ਵੀ ਆਂਟੀ ਜੀ, ਵਿਆਹ ਦਾ ਵੀ ਟਾਈਮ ਹੁੰਦਾ, ਵਿਆਹ ਦਿਓ, ਪਰ ਜੇ ਕੁੜੀਆਂ ਕੁਛ ਹੱਥੀਂ ਜਾਣਦੀਆਂ ਹੋਣਗੀਆਂ ਤਾਂ ਇਹਨਾਂ ਦਾ ਆਤਮ ਸਨਮਾਨ ਵਧੂਗਾ, ਇਹਨਾਂ ਨੂੰ ਕੰਮ ਸਿਖਾਓ। ਚਲੋ ਭਈ ਇੱਕ ਦੋ ਕੁੜੀਆਂ ਨੂੰ ਨਾ ਉਹ ਮਨਾ ਲੈਂਦੀ ਆ, ਇੱਕ ਦੋ ਆਂਟੀਆਂ ਜਿਹੜੀਆਂ ਮੰਨ ਜਾਂਦੀਆਂ ਆਪਦੀਆਂ ਧੀਆਂ ਨੂੰ ਭੇਜਣ ਵਾਸਤੇ। ਤੇ ਉਹ ਨਾ ਅਗਲੇ ਦਿਨ ਪਿੰਡ ਦੀ ਸਾਂਝੀ ਜਗ੍ਹਾ ਤੇ ਉਹਨਾਂ ਕੁੜੀਆਂ ਨੂੰ ਬੁਲਾਉਂਦੀ ਆ। ਚਲੋ ਉਹ ਨਾ ਹੌਲੀ ਹੌਲੀ ਇੱਕ ਕਹਿੰਦੇ ਆ ਕਿ ਚੈਨ ਬਣ ਜਾਂਦੀ ਆ ਵੀ ਜਦੋਂ ਅੱਜ ਦੋ ਆਈਆਂ, ਉਹਨੂੰ ਦੇਖ ਕੇ ਦੋ ਹੋਰ ਆ ਗਈਆਂ। ਝਿਜਕ ਹੁੰਦੀ ਆ, ਜਦੋਂ ਕੋਈ ਇੱਕ ਜਾਣਾ ਕਿਸੇ ਕਿਸ਼ਤੀ 'ਚ ਪੈਰ ਰੱਖਦਾ ਤਾਂ ਉਹਨੂੰ ਦੇਖ ਕੇ ਦੂਜੇ ਵੀ ਆ ਜਾਂਦੇ ਆ। ਚਲੋ ਕਰਦੇ ਕਰਾਉਂਦੇ ਉਹਦੇ ਕੋਲੇ 50 ਕੁੜੀਆਂ ਇਕੱਠੀਆਂ ਹੋ ਜਾਂਦੀਆਂ, ਜਿਨ੍ਹਾਂ ਨੂੰ ਉਹ ਕੰਮ ਸਿਖਾਉਂਦੀ ਆ, ਤੇ ਔਰਤਾਂ ਵੀ ਘਰ ਦੇ ਕੰਮ ਨਿਬੇੜ ਕੇ ਉਹਦੇ ਕੋਲੇ ਆ ਜਾਂਦੀਆਂ। ਉੱਥੇ ਤਾਂ ਰੌਣਕ ਲੱਗੀ ਹੁੰਦੀ ਆ। ਉਹ ਦੱਸਦੀ ਆ ਵੀ ਸਾਡੇ 'ਚ ਇਹ ਝਿਜਕ ਆ ਜਿਹੜੀ, ਇਹ ਅਸੀਂ ਹੀ ਆਪ ਪੈਦਾ ਕੀਤੀ ਹੁੰਦੀ ਆ। ਜਦੋਂ ਸਾਨੂੰ ਇਹ ਲੱਗਦਾ ਵੀ ਅਸੀਂ ਦੂਜੇ ਦਾ ਮੁਕਾਬਲਾ ਨਹੀਂ ਕਰ ਸਕਦੇ, ਜੇ ਦੂਜਾ ਪੜ੍ਹਿਆ ਤੇ ਉਹ ਪਤਾ ਨਹੀਂ ਕੀ ਅਸਮਾਨੋਂ ਉਤਰਿਆ, ਵੀ ਉਹਨੂੰ ਨਿੰਦਣ ਹੀ ਲੱਗ ਜਾਓ। ਕਹਿਣ ਤੋਂ ਭਾਵ ਜੇ ਅਸੀਂ ਕਿਸੇ ਦੀ ਬਰਾਬਰੀ ਨਹੀਂ ਕਰ ਸਕਦੇ ਤਾਂ ਉਹਨੂੰ ਬਦਨਾਮ ਕਰਨ ਲੱਗ ਜਾਓ। ਇੱਥੇ ਸਾਡੇ ਮਨ ਨੂੰ ਤਸੱਲੀ ਮਿਲਦੀ ਆ। ਪਰ ਮੈਂ ਨਹੀਂ ਚਾਹੁੰਦੀ ਕਿ ਆਪਣਾ ਪਿੰਡ ਪਛੜਿਆ ਰਹੇ। ਮੈਂ ਇਸ ਪਿੰਡ ਦੀ ਹੁਣ ਮੈਂਬਰ ਆ, ਮੈਂ ਇਸ ਪਿੰਡ ਦੀ ਨੂੰਹ ਆ, ਭਾਵੇਂ ਮੈਂ ਸ਼ਹਿਰ ਤੋਂ ਆ, ਪਰ ਮੇਰੇ 'ਚ ਸ਼ਹਿਰਾਂ ਵਾਲਾ ਕੋਈ ਐਟੀਟਿਊਡ ਨਹੀਂ ਹੈਗਾ। ਮੈਂ ਚਾਹੁੰਦੀ ਹਾਂ ਵੀ ਤੁਹਾਡੀ ਸਾਰਿਆਂ ਦੀ ਸੋਚ ਬਦਲੇ, ਤੁਸੀਂ ਮੈਨੂੰ ਸਾਰੇ ਪਿਆਰ ਕਰੋ ਤੇ ਸਾਰੇ ਆਪੋ ਆਪਣਾ ਵਧੀਆ ਕਮਾਉਂਦੇ ਹੋਵੋ, ਆਪਦੇ ਪੈਰਾਂ ਤੇ ਖੜ੍ਹੇ ਹੋਵੋ। ਚਲੋ ਉਹਦੀਆਂ ਗੱਲਾਂ ਨਾ ਔਰਤਾਂ ਦੇ ਦਿਮਾਗ ਤੇ ਅਸਰ ਕਰਦੀਆਂ। ਕਹਿੰਦੇ ਜੇ ਅਸੀਂ ਇੱਕ ਪੱਥਰ ਤੇ ਨਾ ਰੋਜ਼ ਇੱਕ ਬੂੰਦ ਬੂੰਦ ਪਾਣੀ ਦੀ ਪਾਈ ਜਾਈਏ ਤਾਂ ਉੱਥੇ ਵੀ ਜਗ੍ਹਾ ਬਣ ਜਾਂਦੀ ਆ। ਪਾਣੀ ਨਾਲ ਪੱਥਰ ਵੀ ਕਹਿੰਦਾ ਉਹ ਲੱਗ ਜਾਂਦਾ, ਖੁਰਨ ਲੱਗ ਜਾਂਦਾ। ਤੇ ਇਨਸਾਨ ਤਾਂ ਜਿਹੜਾ ਹੈਗਾ ਉਹਨੂੰ ਆਪਾਂ ਜਿੱਧਰ ਮਰਜ਼ੀ ਲਾ ਲਈਏ, ਤੇ ਭਾਵੇਂ ਕਿ ਮਾੜੀਆਂ ਗੱਲਾਂ ਸਾਡਾ ਦਿਮਾਗ ਜਲਦੀ ਗ੍ਰਹਿਣ ਕਰਦਾ, ਪਰ ਚੰਗੀਆਂ ਗੱਲਾਂ ਦਾ ਵੀ ਇਨਸਾਨ ਤੇ ਅਸਰ ਹੁੰਦਾ। ਤੇ ਉਹਦੀਆਂ ਗੱਲਾਂ ਸੁਣ ਕੇ ਔਰਤਾਂ ਜਿਹੜੀਆਂ ਉਹ ਸੋਚਦੀਆਂ ਵੀ ਹਾਂ ਨਹੀਂ, ਇਹਨੇ ਸਾਡੇ ਤੋਂ ਕੀ ਲੈਣਾ ਹਨਾ, ਵੀ ਗੱਲ ਤਾਂ ਇਹ ਸਹੀ ਕਹਿੰਦੀ ਆ।
ਤਾਂ ਉਸ ਤੋਂ ਬਾਅਦ ਭਾਈ ਇੱਕ ਇੱਕ ਕਰਕੇ ਉਹਦੇ ਕੋਲੇ ਕਾਫੀ ਇਕੱਠ ਹੋਣ ਲੱਗ ਜਾਂਦਾ ਤੇ 2 ਮਹੀਨਿਆਂ ਦੇ ਵਿੱਚ ਹੀ ਉਹ ਪਿੰਡ ਦੀਆਂ ਔਰਤਾਂ ਦੀ ਸੋਚ ਆ ਜਿਹੜੀ ਬਹੁਤ ਹੱਦ ਤੱਕ ਬਦਲ ਦਿੰਦੀ ਆ। ਔਰਤਾਂ ਇੱਕ ਦੂਜੇ ਨਾਲ ਰਲ ਕੇ ਕੰਮ ਕਰਦੀਆਂ। ਜਿਹੜੀਆਂ ਲੋਕ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਸ਼ਹਿਰ ਦੀ, ਇਹ ਤਾਂ ਰਹਿਣੀ ਨਹੀਂ, ਇਹਨੂੰ ਤਾਂ ਕੰਮ ਨਹੀਂ ਆਉਣੇ, ਉਹ ਸਾਰੇ ਆਪਣੇ ਮੂੰਹੋਂ ਉਸ ਨੂੰਹ ਦੀਆਂ, ਪ੍ਰੀਤ ਦੀਆਂ ਤਾਰੀਫਾਂ ਕਰਦੇ ਆ ਤੇ ਵਡਿਆਈਆਂ ਕਰਦੇ ਆ। ਤੇ ਉਹ ਸਾਰੇ ਇਹ ਕਹਿਣ ਲੱਗ ਜਾਂਦੇ ਆ, ਇਹ ਗੱਲ ਮੰਨਣ ਲੱਗ ਜਾਂਦੇ ਆ ਵੀ ਬਿਲਕੁਲ ਸਹੀ, ਅਸੀਂ ਰੀਸੋ ਰੀਸ ਦੂਜਿਆਂ ਤੋਂ ਸੁਣ ਕੇ ਹੀ ਦੂਜਿਆਂ ਦੇ ਔਗਣ ਆ ਜਿਹੜੇ ਉਹਦੇ 'ਚ ਹੁੰਦੇ ਵੀ ਨਹੀਂ, ਉਹ ਵੀ ਗਿਣਾਉਣ ਲੱਗ ਜਾਂਦੇ ਆ। ਕਹਿਣ ਤੋਂ ਭਾਵ ਇਹ ਕਹਾਣੀ ਸਾਨੂੰ ਇਹ ਸਿੱਖਿਆ ਦਿੰਦੀ ਆ ਵੀ ਜੇ ਅਸੀਂ ਕਿਸੇ ਦਾ ਮੁਕਾਬਲਾ ਨਹੀਂ ਕਰ ਸਕਦੇ, ਜੇ ਕੋਈ ਸਾਡੇ ਨਾਲੋਂ ਉੱਪਰ ਆ ਦੋ ਗੁਣ, ਤਾਂ ਅਸੀਂ ਉਹਦਾ ਮੁਕਾਬਲਾ ਕਰਨ ਦੀ ਬਜਾਏ, ਉਹਦੇ ਵਰਗਾ ਬਣਨ ਦੀ ਬਜਾਏ ਅਸੀਂ ਉਹਨੂੰ ਨਿੰਦਣਾ ਸ਼ੁਰੂ ਕਰ ਦਿੰਦੇ ਆ। ਕਦੇ ਵੀ ਕਿਸੇ ਨੂੰ ਘੱਟ ਨਹੀਂ ਸਮਝਣਾ ਚਾਹੀਦਾ। ਦੇਖੋ, ਹਰੇਕ ਇਨਸਾਨ ਦੂਜੇ ਇਨਸਾਨ ਨਾਲੋਂ ਵੱਖਰਾ, ਇੱਕ ਪਰਿਵਾਰ ਦਾ ਮਾਹੌਲ ਦੂਜੇ ਪਰਿਵਾਰ ਦੇ ਮਾਹੌਲ ਨਾਲੋਂ ਵੱਖਰਾ, ਪਿੰਡ ਦਾ ਮਾਹੌਲ ਸ਼ਹਿਰ ਦੇ ਮਾਹੌਲ ਨਾਲੋਂ ਵੱਖਰਾ। ਪਰ ਜੇ ਕੋਈ ਪਿੰਡ ਦਾ ਬੰਦਾ ਸ਼ਹਿਰ ਜਾ ਕੇ ਰਹਿੰਦਾ ਜਾਂ ਸ਼ਹਿਰ ਦਾ ਪਿੰਡ ਆਉਂਦਾ, ਤਾਂ ਸਾਨੂੰ ਇਹ ਨਹੀਂ ਸਮਝਣਾ ਚਾਹੀਦਾ ਵੀ ਅਸੀਂ ਉਹਨੂੰ ਆਪਦੇ ਨਾਲ ਨਹੀਂ ਰਲਾਉਣਾ ਜਾਂ ਉਹਨੂੰ ਉਹਦੇ ਨਾਲ ਵਖਰੇਵਾਂ ਹੀ ਕਰਨਾ। ਕੋਈ ਵੀ ਇਨਸਾਨ ਮਾੜਾ ਨਹੀਂ ਹੁੰਦਾ, ਠੀਕ ਆ, ਕਿਸੇ ਨੂੰ ਹੱਥੀਂ ਕੰਮ ਆਉਂਦੇ ਹੁੰਦੇ ਆ, ਕਿਸੇ ਨੂੰ ਪੜ੍ਹਾਈ ਆਉਂਦੀ ਹੁੰਦੀ ਆ। ਹਰ ਇੱਕ ਇਨਸਾਨ ਆਪਣੇ ਆਪ 'ਚ ਨਿਪੁੰਨ ਆ ਤੇ ਹਰ ਇੱਕ ਦੀ ਆਪਣੀ ਵੈਲਿਊ ਆ, ਆਪਣੀ ਅਹਿਮੀਅਤ ਆ। ਕਦੇ ਵੀ ਦੂਜੇ ਬਾਰੇ ਇੰਨਾ ਘਟਾ ਕੇ ਨਾ ਸੋਚੋ ਕਿ ਸਾਨੂੰ ਆਪਣੀ ਸੋਚ ਤੇ ਸ਼ਰਮਿੰਦਗੀ ਆਉਣ ਲੱਗ ਜਾਵੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਛੋਟੀ ਜਿਹੀ ਕਹਾਣੀ? ਪ੍ਰੀਤ ਨੇ, ਉਹ ਸ਼ਹਿਰ ਦੀ ਪੜ੍ਹੀ ਲਿਖੀ ਪ੍ਰੀਤ ਨੇ ਉਸ ਪਿੰਡ ਦੇ ਲੋਕਾਂ ਦੀ ਸੋਚ ਬਦਲੀ ਤੇ ਉਹਨਾਂ ਲੋਕਾਂ ਨੂੰ ਇਹ ਵੀ ਦੱਸਿਆ ਕਿ ਕੁੜੀਆਂ ਦਾ ਕੰਮ ਸਿਰਫ ਉਹਨਾਂ ਨੂੰ ਘਰ ਦੇ ਕੰਮ ਕਰਾਉਣੇ ਤੇ ਉਸ ਤੋਂ ਬਾਅਦ ਵਿਆਹ ਕਰਨਾ ਤੇ ਵਿਆਹ ਤੋਂ ਬਾਅਦ ਉਹਨਾਂ ਨੇ ਬੱਚੇ ਜੰਮਣੇ ਤੇ ਪਾਲਣੇ ਨਹੀਂ ਹੁੰਦੇ, ਉਹਨਾਂ ਨੂੰ ਵੀ ਆਪਣੀ ਜ਼ਿੰਦਗੀ ਜਿਉਣ ਦਾ ਹੱਕ ਹੁੰਦਾ। ਤੇ ਲੋਕਾਂ ਤੇ ਇਸ ਗੱਲ ਦਾ ਅਸਰ ਹੋਇਆ ਤੇ ਲੋਕਾਂ ਨੇ ਪ੍ਰੀਤ ਦਾ ਸਾਥ ਵੀ ਦਿੱਤਾ। ਤੇ ਹੁਣ ਪ੍ਰੀਤ ਦੀ ਉਹੀ ਸੱਸ ਜਿਹੜੀ ਲੋਕਾਂ ਦੀਆਂ ਗੱਲਾਂ ਸੁਣ ਕੇ ਆਪਣੀ ਨੂੰਹ ਤੇ ਸ਼ੱਕ ਕਰਦੀ ਸੀ ਕਿ ਮੇਰੀ ਨੂੰਹ ਪਤਾ ਨਹੀਂ ਮੇਰੇ ਪਰਿਵਾਰ 'ਚ ਐਡਜਸਟ ਹੋਊ ਕਿ ਨਹੀਂ, ਉਹੀ ਸੱਸ ਨੂੰਹਾਂ ਇਕੱਠੀਆਂ ਬੈਠੀਆਂ ਹੱਸ ਰਹੀਆਂ ਹੁੰਦੀਆਂ। ਕਹਾਣੀ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਧੰਨਵਾਦ ਜੀ।